ਸਵਾਗਤ ਹੈ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ ChetanKashyap। ਤਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਦੇ ਸਮੇਂ ਦੇ ਵਿੱਚ ਸਰਕਾਰਾਂ ਵੱਲੋਂ ਆਤਮ ਨਿਰਭਰ ਦਾ ਜਿਹੜਾ ਅ, ਬਣਨ ਦਾ ਹੋਕਾ ਦਿੱਤਾ ਜਾ ਰਿਹਾ ਹੈ। ਦੂਜੇ ਪਾਸੇ ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰ ਲਈਏ ਤਾਂ ਹੁਸ਼ਿਆਰਪੁਰ ਦਾ MANNAT BOUTIQUE AND LEARNING CENTRE ਸਰਕਾਰ ਦੇ ਇਸ ਹੋਕੇ ਤੇ ਪੂਰੀ ਤਰ੍ਹਾਂ ਦੇ ਨਾਲ ਖਰਾ ਉਤਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਕਿਉਂਕਿ ਹੁਸ਼ਿਆਰਪੁਰ ਦਾ MANNAT BOUTIQUE AND LEARNING CENTRE ਜੋ ਕਿ ਹੁਸ਼ਿਆਰਪੁਰ ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਮੌਜੂਦ ਹੈ, ਇੱਥੇ ਸਭ ਤੋਂ ਪਹਿਲਾਂ ਲੜਕੀਆਂ ਨੂੰ, ਮਹਿਲਾਵਾਂ ਨੂੰ ਜਿਹੜੀ ਉਹ ਬੁਟੀਕ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਸਿਲਾਈ ਕਢਾਈ ਸਿਖਾਈ ਜਾਂਦੀ ਹੈ, ਸਿਖਲਾਈ ਦਿੱਤੀ ਜਾਂਦੀ ਹੈ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਰੁਜ਼ਗਾਰ ਵੀ ਮੁਹੱਈਆ ਕਰਵਾਇਆ ਜਾਂਦਾ ਹੈ। ਤਾਂ ਹੁਣ ਲੜਕੀਆਂ ਨੂੰ ਪੈਰਾਂ ਤੇ ਖੜਾ ਕਰਨ ਦੇ ਲਈ MANNAT BOUTIQUE AND LEARNING CENTRE ਵ- ਇੱਕ ਸ਼ਾਨਦਾਰ ਆਫਰ ਲੈ ਕੇ ਆਇਆ ਹੈ। ਪੰਜਾਹ ਫੀਸਦੀ ਛੂਟ ਦਿੱਤੀ ਜਾ ਰਹੀ ਹੈ ਇਹਨਾਂ ਵੱਲੋਂ ਫੀਸ ਤੇ। ਤਾਂ ਮੇਰੇ ਨਾਲ ਗੱਲਬਾਤ ਕਰਨ ਲਈ ਕਰਨ ਦੇ ਲਈ ਓਨਰ ਕਮਲਜੀਤ ਸਿੰਘ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕਮਲਜੀਤ ਜੀ, MANNAT BOUTIQUE AND LEARNING CENTRE ਦੀ ਸ਼ੁਰੂਆਤ ਤੁਹਾਡੇ ਵੱਲੋਂ ਇਹ ਪਿਛਲੇ ਸਮੇਂ ਦੌਰਾਨ ਕੀਤੀ ਗਈ ਸੀ। ਇਸ ਤੋਂ ਪਹਿਲਾਂ ਵੀ ਅਸੀਂ ਆਪਣੇ ਦਰਸ਼ਕਾਂ ਨੂੰ ਤੁਹਾਡੇ ਬਾਰੇ ਦੱਸ ਚੁੱਕੇ ਹਾਂ ਤੇ ਇੱਕ ਨਵੀਂ ਸ਼ੁਰੂਆਤ ਕੀਤੀ ਗਈ ਹੈ, ਨਵੀਂ ਆਫਰ ਲੈ ਕੇ ਆਏ ਹੋ, ਕੀ ਆਫਰ ਹੈ ਜੀ?
ਹਾਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂ ਸਰ, ਅਸੀਂ ਨਵੇਂ ਸਾਲ ਦੇ ਉੱਪਰ ਸਟੂਡੈਂਟ ਵਾਸਤੇ ਬਹੁਤ ਵੱਡਾ ਆਫਰ ਲੈ ਕੇ ਆਏ ਹਾਂ। ਜਿਸ ਤਰ੍ਹਾਂ ਸਾਡੇ ਪਹਿਲਾ ਜਿਹੜਾ ਕੋਰਸ ਸੀ basic course plus fashion designing ਦਾ ਕੋਰਸ, ਉਹ ਤੀਹ ਹਜ਼ਾਰ ਰੁਪਏ ਦੇ ਵਿੱਚ ਅਸੀਂ ਸਟੂਡੈਂਟ ਨੂੰ ਅ, ਦਿੰਦੇ ਸੀ, ਨਾਲ ਇੰਟਰਨੈਸ਼ਨਲ ਸਰਟੀਫਿਕੇਟ ਸੀ। ਪਰ ਹੁਣ ਅਸੀਂ ਨਿਊ ਨਿਊ ਈਅਰ ਦੇ ਉੱਪਰ ਅਸੀਂ ਪੰਜਾਹ ਪਰਸੈਂਟ ਫੀਸ ਤੇ ਡਿਸਕਾਊਂਟ ਦੇ ਨਾਲ ਅਸੀਂ ਟੂ ਇਨ ਵਨ ਕੋਰਸ ਸ਼ੁਰੂ ਕੀਤਾ ਹੈ। ਸਿਰਫ ਔਰ ਸਿਰਫ ਸਟੂਡੈਂਟ ਤੇਰਾਂ ਹਜ਼ਾਰ ਦੇ ਵਿੱਚ ਦੋਨੋਂ ਕੋਰਸ ਕਰ ਸਕਦਾ ਆ। ਤਿੰਨ ਮਹੀਨੇ ਦਾ ਕੋਰਸ ਰਹੇਗਾ, ਉਹਦੇ ਵਿੱਚ ਇੰਟਰਨੈਸ਼ਨਲ ਸਰਟੀਫਿਕੇਟ ਮਿਲੇਗਾ, ਗਵਰਨਮੈਂਟ ਆਫ ਇੰਡੀਆ ਤੋਂ ਅਪਰੂਵਡ ਹੈ ਸਾਡਾ ਇੰਸਟੀਚਿਊਟ।
ਅ, ਜੀ ਇਹ ਕਮਲਜੀਤ ਜੀ, ਅ, ਜਿਵੇਂ ਕਿ ਤੁਸੀਂ ਇਹ ਬੇਸਿਕ ਟ੍ਰੇਨਿੰਗ ਦੀ ਗੱਲ ਕੀਤੀ ਹੈ, ਉਸ ਤੋਂ ਬਾਅਦ ਫੈਸ਼ਨ ਡਿਜ਼ਾਈਨਿੰਗ ਦੀ ਗੱਲ ਕੀਤੀ ਹੈ, ਟੂ ਇਨ ਵਨ ਕੋਰਸ ਤੁਸੀਂ ਨਾਮ ਦੇ ਦਿੱਤਾ। ਪਹਿਲਾਂ ਤਿੰਨ ਮਹੀਨੇ ਦਾ ਬੇਸਿਕ ਕੋਰਸ ਸੀ ਤੇ ਤਿੰਨ ਮਹੀਨੇ ਦਾ ਫੈਸ਼ਨ ਡਿਜ਼ਾਈਨਿੰਗ ਦਾ ਸੀਗਾ ਜੀ।
ਜੀ ਸਰ, ਹਾਂਜੀ ਸਰ, ਇਸ ਤਰ੍ਹਾਂ ਕਿ ਪਹਿਲਾਂ ਛੇ ਮਹੀਨੇ ਦਾ ਸੀ ਸਾਡਾ ਕੋਰਸ ਜਿਹੜਾ ਹੈਗਾ, ਪਰ ਵਿੱਚ ਸਾਨੂੰ ਅ, ਕਈ ਸਟੂਡੈਂਟ ਦੀ ਰਿਕੁਆਇਰਮੈਂਟ ਹੁੰਦੀ ਸੀ ਕਿ ਸਾਡੇ ਕੋਲ ਟਾਈਮ ਥੋੜ੍ਹਾ ਆ, ਉਹ ਤਿੰਨ ਮਹੀਨੇ ਦੇ ਵਿੱਚ ਕੋਰਸ ਕਰਨਾ ਚਾਹੁੰਦੇ ਸੀ। ਔਰ ਜਿਵੇਂ ਤੀਹ ਹਜ਼ਾਰ ਰੁਪਇਆ ਸਾਡੇ ਦੋਨਾਂ ਕੋਰਸਾਂ ਦੀ ਫੀਸ ਸੀ, ਕਈ ਵਿੱਚ ਗਰੀਬ ਪਰਿਵਾਰ ਦੀਆਂ ਲੜਕੀਆਂ ਇੰਨੀ ਫੀਸ ਨਹੀਂ ਅਫੋਰਡ ਕਰ ਸਕਦੀਆਂ। ਸਾਡੀ ਤਾਂ ਫੀਸ ਵੈਸੇ ਵੀ ਆਲਰੇਡੀ ਬਹੁਤ ਇੰਸਟੀਚਿਊਟਾਂ ਨਾਲੋਂ ਘੱਟ ਹੈ, ਨਹੀਂ ਤਾਂ ਲੱਖਾਂ ਲੱਖਾਂ ਰੁਪਇਆ ਇੰਸਟੀਚਿਊਟਾਂ ਵਾਲੇ ਫੀਸ ਲੈਂਦੇ ਸਟੂਡੈਂਟ ਕੋਲੋਂ। ਪਰ ਅਸੀਂ ਤੀਹ ਹਜ਼ਾਰ ਤੋਂ ਅਸੀਂ ਹੁਣ ਤੇਰਾਂ ਹਜ਼ਾਰ ਕਰੀ ਤਾਂ ਕਿ ਹਰ ਗਰੀਬ ਤੋਂ ਗਰੀਬ ਪਰਿਵਾਰ ਦੀ ਲੜਕੀ ਵੀ ਆਪਣੀ ਇੰਨੀ ਕੁ ਫੀਸ ਦੇ ਸਕਦੀ ਆ ਔਰ ਆਪਣੇ ਆਸਾਨੀ ਦੇ ਨਾਲ ਆਪਣੇ ਪੈਰਾਂ ਤੇ ਖੜਾ ਹੋ ਹੋ ਸਕਦੇ ਆ। ਔਰ
ਮਤਲਬ ਕਿ ਇਹ ਪੰਜਾਹ ਤੋਂ ਸੱਠ ਫੀਸਦੀ ਤੱਕ ਤੁਹਾਡੇ ਵੱਲੋਂ ਡਿਸਕਾਊਂਟ ਦਿੱਤਾ ਜਾ ਰਿਹਾ ਜੀ ਹੁਣ?
ਜੀ ਸਰ, ਪੰਜਾਹ ਤੋਂ ਸੱਠ ਫੀਸਦੀ ਆ, ਤੀਹ ਹਜ਼ਾਰ ਤੋਂ ਸਿੱਧਾ ਤੇਰਾਂ ਹਜ਼ਾਰ ਰੁਪਏ ਦੇ ਵਿੱਚ ਅਸੀਂ ਕੰਪਲੀਟ ਬੇਸਿਕ ਬੁਟੀਕ ਦਾ ਕੋਰਸ ਦੇ ਰਹੇ ਹਾਂ ਫੈਸ਼ਨ ਡਿਜ਼ਾਈਨਿੰਗ ਦਾ, ਔਰ ਇਹਦੇ ਵਿੱਚ ਇੰਟਰਨੈਸ਼ਨਲ ਸਰਟੀਫਿਕੇਟ ਵੀ ਤੁਹਾਨੂੰ ਇਸ।
I S O ਸਰਟੀਫਾਈਡ ਇੰਸਟੀਚਿਊਟ ਹੈ ਤੁਹਾਡਾ ਜੀ?
ਜੀ ਜੀ sir, I S O I F ਤੋਂ ਰਜਿਸਟਰਡ ਹੈ ਸਾਡਾ ਇੰਸਟੀਚਿਊਟ ਔਰ ਇੰਟਰਨੈਸ਼ਨਲ ਸਰਟੀਫਿਕੇਟ ਮਿਲੇਗਾ ਸਾਡੇ ਕੋਲ, ਉਹ ਵੀ ਸਿਰਫ ਤੇਰਾਂ ਹਜ਼ਾਰ ਦੇ ਵਿੱਚ ਹੀ ਫੀਸ।
ਜੀ।
ਨਹੀਂ ਤਾਂ ਕਈ ਇੰਸਟੀਚਿਊਟ ਵਾਲੇ ਲੱਖ ਲੱਖ, ਦੋ ਦੋ ਲੱਖ ਰੁਪਏ ਤਾਂ ਇੰਟਰਨੈਸ਼ਨਲ ਸਰਟੀਫਿਕੇਟ ਦਾ ਹੀ ਲੈ ਰਹੇ ਆ ਸਟੂਡੈਂਟ ਦੇ ਕੋਲੋਂ।
ਅਜੇ ਕਮਲ ਜੀ, ਇੱਕ ਸਵਾਲ ਹੋਰ ਵੀ ਹੈ ਕਿ ਇਸ ਤਰ੍ਹਾਂ ਤਾਂ ਨਹੀਂ ਹੋਏਗਾ ਜੇਕਰ ਤੁਸੀਂ ਹੁਣ ਹੈਵੀ ਡਿਸਕਾਊਂਟ ਦੇ ਰਹੇ ਹੋ, ਭਾਰੀ ਛੋਟ ਦੇ ਰਹੇ ਹੋ ਫੀਸ ਦੇ ਉੱਤੇ, ਤਾਂ ਲੜਕੀਆਂ ਨੂੰ ਜਾਂ ਮਹਿਲਾਵਾਂ ਨੂੰ ਉਨੀ ਲਗਨ ਦੇ ਨਾਲ ਉਹ ਸਿਖਲਾਈ ਫਿਰ ਨਹੀਂ ਦਿੱਤੀ ਜਾਵੇਗੀ ਜਾਂ ਉਸ ਤਰ੍ਹਾਂ ਦੀ ਕੋਈ ਕੁਤਾਹੀ ਤਾਂ ਨਹੀਂ ਵਰਤੀ ਜਾਵੇਗੀ ਜੀ ਫਿਰ?
ਨਹੀਂ ਸਰ, ਇਸ ਤਰ੍ਹਾਂ ਨਹੀਂ। ਦੇਖੋ ਜੀ, ਸਾਡਾ ਜਿਸ ਤਰ੍ਹਾਂ ਪ੍ਰਾਈਵੇਟ ਇੰਸਟੀਚਿਊਟ ਹੈਗਾ, ਸਾਨੂੰ ਵੀ ਇਹ ਹੁੰਦਾ ਕਿ ਜਿਹੜੀ ਲੜਕੀ ਸਾਡੇ ਕੋਲ ਸਿੱਖ ਕੇ ਜਾਵੇ, ਉਹ ਅੱਗੇ ਜਾ ਕੇ ਵੀ ਸਾਡੇ ਇੰਸਟੀਚਿਊਟ ਦਾ ਨਾਮ ਰੋਸ਼ਨ ਕਰੇ, ਪਤਾ ਲੱਗੇ ਕਿ ਇਹ ਕਿੱਥੋਂ ਸਿੱਖਿਆ। ਅਗਰ ਅਸੀਂ ਵਧੀਆ ਸਿਖਲਾਈ ਨਹੀਂ ਦੇਵਾਂਗੇ ਤੇ ਉਹਦੇ ਨਾਲ ਸਾਡਾ ਹੀ ਨੈਗੇਟਿਵ ਹੋਏਗਾ। ਅਸੀਂ ਚਾਹੁੰਦੇ ਹਾਂ ਕਿ ਸਾਡਾ ਸਟੂਡੈਂਟ ਵਧੀਆ ਸਿੱਖੇ, ਉਹ ਆਪਣੇ ਪੈਰਾਂ 'ਤੇ ਖੜ੍ਹਾ ਹੋਵੇ। ਸਾਡੇ ਕੋਲ ਬਹੁਤ ਸਾਰੇ ਅਸੀਂ ਜੋਬ ਵੀ ਪ੍ਰੋਵਾਈਡ ਕਰਵਾਉਂਦੇ ਹਾਂ। ਕਈ ਬੁਟੀਕਾਂ ਵਾਲੇ ਸਾਡੇ ਕੋਲ ਸਟੂਡੈਂਟ ਤੋਂ ਲੈਣ ਆਉਂਦੇ ਆ ਕਿ ਸਾਨੂੰ ਜੋਬ ਵਾਸਤੇ ਕੋਈ ਕੁੜੀਆਂ ਚਾਹੀਦੀਆਂ, ਜਾਂ ਫਿਰ ਕੋਈ ਫੈਕਟਰੀਆਂ ਵਾਲੇ ਆਉਂਦੇ ਆ। ਇਸ ਤੋਂ ਇਲਾਵਾ ਅਗਰ ਉਹ ਨਹੀਂ ਤਾਂ ਸਾਡੇ ਆਪਣੀ ਖੁਦ ਦੀ ਮੈਨੂਫੈਕਚਰਿੰਗ ਵੀ ਹੈ। ਅਸੀਂ ਸਟੂਡੈਂਟ ਜਿਹੜੇ ਵਧੀਆ ਸਿੱਖ ਲੈਂਦੇ, ਆਪਣੇ ਕੋਲ ਹੀ ਜੋਬ 'ਤੇ ਰੱਖ ਲੈਂਦੇ ਹਾਂ।
ਬਿਲਕੁਲ, ਮੈਂ ਇਹੀ ਸਵਾਲ ਪੁੱਛਣ ਲੱਗਿਆ ਸੀਗਾ ਕਿ ਤੁਸੀਂ ਇਸ ਤੋਂ ਪਹਿਲਾਂ ਵੀ ਕਹਿੰਦੇ ਸੀ ਕਿ ਜਿਹੜੀਆਂ ਵੀ ਲੜਕੀਆਂ ਜਾਂ ਮਹਿਲਾਵਾਂ ਸਾਡੇ ਤੋਂ ਸਿਖਲਾਈ ਹਾਸਲ ਕਰਦੀਆਂ ਨੇ, ਉਹਨਾਂ ਨੂੰ ਤੁਸੀਂ ਕੰਮ ਤੇ ਵੀ ਲਗਵਾਉਂਦੇ ਹੋ ਜਾਂ ਤੁਸੀਂ ਖੁਦ ਉਹਨਾਂ ਨੂੰ ਰੁਜ਼ਗਾਰ ਮੁਹੱਈਆ ਕਰਵਾਉਂਦੇ ਹੋ ਜੀ?
ਹਾਂਜੀ ਸਰ, ਅਸੀਂ ਉਹਨਾਂ ਨੂੰ ਕੰਮ 'ਤੇ ਵੀ ਲਗਵਾਉਂਦੇ ਹਾਂ। ਜਿਸ ਤਰ੍ਹਾਂ ਸਾਡੇ ਕੰਨੈਕਟ ਦੇ ਵਿੱਚ ਕਈ ਤਰ੍ਹਾਂ ਦੇ ਇੰਸਟੀਚਿਊਟ ਹੁੰਦੇ ਆ ਜਾਂ ਬੁਟੀਕ ਹੁੰਦੇ ਆ ਜਿਨ੍ਹਾਂ ਨੂੰ ਕਾਰੀਗਰਾਂ ਦੀ ਜ਼ਰੂਰਤ ਹੁੰਦੀ ਹੈ, ਅਗਰ ਲੜਕੀਆਂ ਚਾਹਣ ਤਾਂ ਉੱਥੇ ਵੀ ਅਸੀਂ ਉਹਨਾਂ ਨੂੰ ਜੋਬ 'ਤੇ ਲਗਵਾ ਦਈਦਾ। ਅਦਰਵਾਈਜ਼ ਸਾਡੇ ਆਪਣੀ ਖੁਦ ਦੀ ਮੈਨੂਫੈਕਚਰਿੰਗ ਕਰਕੇ ਅਸੀਂ ਲੜਕੀਆਂ ਨੂੰ ਆਪਣੇ ਕੋਲ ਵੀ ਅਸੀਂ ਜੋਬ 'ਤੇ ਰੱਖ ਲੈਂਦੇ ਹਾਂ।
ਬਹੁਤ ਸਾਰੇ ਲੋਕ ਮੈਨੂੰ ਲੱਗਦਾ ਕਿ ਅੱਜ ਵੀ ਇਹ ਸੋਚਦੇ ਨੇ ਕਿ ਸਿਲਾਈ ਕਢਾਈ ਦੇ ਕੰਮ ਦੇ ਵਿੱਚ ਕੁਝ ਨਹੀਂ ਰੱਖਿਆ ਹੋਇਆ, ਪਰ ਦੂਜੇ ਪਾਸੇ ਜੇਕਰ ਆਪਾਂ ਮੌਜੂਦਾ ਸਮੇਂ ਦੀ ਗੱਲ ਕਰ ਲਈਏ, ਮੈਨੂੰ ਲੱਗਦਾ ਜਿੰਨਾ ਜ਼ੋਰ ਫੈਸ਼ਨ ਡਿਜ਼ਾਈਨਿੰਗ ਤੇ ਲੱਗਿਆ ਹੋਇਆ ਜਾਂ ਲਾਣ ਪਾਣ ਤੇ ਲੱਗਿਆ ਹੋਇਆ, ਮਨੁੱਖ ਹੋਰ ਕਿਸੇ ਤੇ ਕੋਈ ਇਸ ਤੋਂ ਵੱਧ ਖਰਚ ਨਹੀਂ ਕਰਦਾ ਹੋਏਗਾ ਜੀ।
ਸਰ, ਇਹ ਬਿਲਕੁਲ ਬਹੁਤ ਵਧੀਆ ਕੁਐਸਚਨ ਹੈ ਤੁਹਾਡਾ ਕਿ ਜਿਸ ਤਰ੍ਹਾਂ ਸਾਡੀ, ਮੈਂ ਆਪਣਾ ਪ੍ਰੈਕਟੀਕਲ ਦੱਸਦਾ ਕਿ ਮੇਰੀ ਖੁਦ ਦਾ ਇਹ ਸੋਚ ਸੀ ਕਿ ਇਹ ਬੁਟੀਕ ਦੇ ਕੋਰਸ ਦੇ ਵਿੱਚ ਕੁਛ ਨਹੀਂ ਹੈ, ਪਰ ਜਿਉਂ-ਜਿਉਂ ਅਸੀਂ ਮੇਰੇ ਵਾਈਫ ਨੇ ਇੱਕ ਕੰਮ ਸ਼ੁਰੂ ਕੀਤਾ ਸੀਗਾ, ਠੀਕ ਹੈ ਜੀ, ਤੇ ਉਹਨਾਂ ਦੇ ਜਿਉਂ-ਜਿਉਂ ਕੰਮ ਵਧਿਆ, ਮੈਨੂੰ ਖੁਦ ਨੂੰ ਇਹ ਫੀਲ ਹੋਇਆ ਕਿ ਨਹੀਂ, ਇਸ ਕੰਮ ਦੇ ਵਿੱਚ ਬਹੁਤ ਪੈਸਾ ਆ, ਸਿਰਫ ਹਿੰਮਤ ਚਾਹੀਦੀ, ਮਿਹਨਤ ਚਾਹੀਦੀ ਆ।
ਤੇ ਮਸ਼ੀਨਰੀ ਕਿਸ ਤਰ੍ਹਾਂ ਦੀ ਅਵੇਲੇਬਲ ਆ ਆਪਣੇ ਕੋਲ? ਕਿਉਂਕਿ ਮਸ਼ੀਨਰੀ ਜਿਸ ਤਰ੍ਹਾਂ ਤੁਸੀਂ ਦੱਸਦੇ ਹੋ ਕਿ ਉਹਦੇ ਲਈ ਮਸ਼ੀਨਰੀ ਵੀ ਜਿਹੜੀ ਉਹ ਅਤੀ ਆਧੁਨਿਕ ਚਾਹੀਦੀ ਹੈ ਜੀ।
ਮਸ਼ੀਨਰੀ ਸਾ ਹਾਂਜੀ ਸਰ, ਸਾਡੇ ਕੋਲ ਸਾਰੀ ਜਿਹੜੀ ਮਸ਼ੀਨਰੀ ਹੈਗੀ ਉਹ ਇੰਡਸਟਰੀਅਲ ਮਸ਼ੀਨਾਂ ਹੀ ਆ, ਸਾਰੀਆਂ ਵਧੀਆ ਮਸ਼ੀਨਾਂ, ਵੱਡੀਆਂ ਮਸ਼ੀਨਾਂ ਆ, ਜਿਹਦੇ ਉੱਪਰ ਹਰ ਤਰ੍ਹਾਂ ਦਾ ਅਸੀਂ ਕੱਪੜਾ ਸਿਲ ਸਕਦੇ ਹਾਂ। ਔਰ ਸਟੂਡੈਂਟ ਨੂੰ ਸਭ ਤੋਂ ਵੱਡੀ ਸੁਵਿਧਾ ਹੈ ਕਿ ਅਸੀਂ ਚਾਰ ਘੰਟੇ ਦੇ ਪ੍ਰੈਕਟੀਕਲ ਹੀ ਕਰਵਾਉਂਦੇ ਹਾਂ। ਜ਼ਿਆਦਾਤਰ ਇੰਸਟੀਚਿਊਟਾਂ ਜਾਂ I T Is ਵਗੈਰਾ ਦੇ ਸਟੂਡੈਂਟ ਸਾਡੇ ਕੋਲ ਕਈ ਆਉਂਦੇ ਆ, ਉਹ ਕਹਿ ਰਹੇ ਅਸੀਂ ਸਾਲ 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 ਦੋ ਦੋ ਸਾਲ ਅਸੀਂ ਥਿਊਰੀ ਹੀ ਕਰਵਾਉਂਦੇ ਹਾਂ।
ਤਾਂ ਥਿਊਰੀਆਂ ਤੇ ਜ਼ੋਰ ਦਿੱਤਾ ਜਾਂਦਾ ਸਾਲ ਸਾਲ ਜੀ ਜੀ
ਅਸੀਂ ਸਰ ਥਿਊਰੀ ਵਰਕ ਨਹੀਂ ਸਾਡਾ ਹੁੰਦਾ, ਸਿਰਫ ਸੌ ਚੋਂ ਪੰਜ ਪਰਸੈਂਟ ਸਾਡਾ ਥਿਊਰੀ ਵਰਕ ਹੈ, ਉਸ ਤੋਂ ਬਾਅਦ ਪਚਾਨਵੇਂ ਪਰਸੈਂਟ ਪ੍ਰੈਕਟੀਕਲ ਹੀ ਹੈ, ਕਿਉਂਕਿ ਜਿੰਨਾ ਸਟੂਡੈਂਟ ਪ੍ਰੈਕਟੀਕਲੀ ਕਰੇਗਾ ਉਨਾ ਹੀ ਜ਼ਿਆਦਾ ਆਪਣੇ ਕੰਮ ਦੇ ਵਿੱਚ ਉਹ ਮਾਹਿਰ ਹੋਏਗਾ।
ਬਾਕੀ ਪ੍ਰੈਕਟੀਕਲ ਆ। ਕਮਲ ਜੀ, ਜਿਵੇਂ ਜਿਵੇਂ ਕਿ ਮੈਂ ਹੁਣ ਗੱਲ ਕਰਾਂ ਮਸ਼ੀਨਾਂ ਦੀ, ਤੁਹਾਡੇ ਤੋਂ ਸਾਰੀਆਂ ਇੰਡਸਟਰੀਅਲ ਮਸ਼ੀਨਾਂ ਜਿਹੜੀਆਂ ਉਪਲਬਧ ਨੇ ਇੱਥੇ, ਤੇ ਜੇਕਰ ਆਪਣੇ ਤੁਸੀਂ ਮੈਨੂਅਲ ਮਸ਼ੀਨਾਂ ਤੇ ਵੀ ਟ੍ਰੇਨਿੰਗ ਦਿੰਦੇ ਹੋ ਨਾਲ ਦੇ ਨਾਲ ਜੀ?
ਜੀ ਸਰ।
ਕਿਉਂਕਿ ਇਹ ਮਸ਼ੀਨ ਵੀ ਲੈਣੀ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ ਜੀ।
ਸਰ, ਫਿਲਹਾਲ ਮੈਨੂਅਲ ਮਸ਼ੀਨਾਂ ਤਾਂ ਸਾਡੇ ਕੋਲ ਨਹੀਂ ਆ, ਬਟ ਸਟੂਡੈਂਟ ਕਈ ਮੈਨੂਅਲ ਮਸ਼ੀਨਾਂ ਵੀ ਲੈ ਲੈਂਦੇ ਹੈਗੇ, ਅਸੀਂ ਉਹਨਾਂ ਨੂੰ ਦਵਾ ਦੇ ਦੀਆਂ ਮਸ਼ੀਨਾਂ, ਪਰ ਹਾਂ, ਟ੍ਰੇਨਿੰਗ ਉਹਦੀ ਵੀ ਦਿੰਦੇ ਹਾਂ, ਇਸ ਮਸ਼ੀਨ ਬਾਰੇ ਵੀ ਅਸੀਂ ਪ੍ਰੋਪਰ ਜਾਣਕਾਰੀ ਦਿੰਦੇ ਹਾਂ।
ਹਾਂ, ਟ੍ਰੇਨਿੰਗ ਦਿੰਦੇ ਹੋ ਉਹਦੇ ਵੀ ਨਾਲ ਨਾਲ? ਤੇ ਜੀ, ਇੱਕ ਹੋਰ ਗੱਲ ਪਤਾ ਲੱਗੀ ਸੀ ਕਿ ਤੁਹਾਡੇ ਇੰਸਟੀਚਿਊਟ ਨੂੰ ਇਸੇ ਸਾਲ ਹੈ ਜਿਹੜਾ ਉਹ ਨੈਸ਼ਨਲ ਲੈਵਲ ਦਾ ਜਿਹੜਾ ਬੈਸਟ ਇੰਸਟੀਚਿਊਟ ਦਾ ਅਵਾਰਡ ਮਿਲਿਆ ਜੀ।
ਆ ਹਾਂਜੀ ਸਰ, ਇਹ ਸਾਡੇ ਇੰਸਟੀਚਿਊਟ ਵਾਸਤੇ ਬਹੁਤ ਵੱਡੀ ਇੱਕ ਉਪਲਬਧੀ ਹੈ ਕਿ ਸਾਡੇ ਇੰਸਟੀਚਿਊਟ ਨੂੰ ਦੇਹਰਾਦੂਨ ਦੇ ਵਿੱਚ ਨੈਸ਼ਨਲ ਲੈਵਲ ਦਾ ਇਵੈਂਟ ਹੋਇਆ ਸੀ, ਉਹਦੇ ਵਿੱਚ ਸਾਡੇ ਇੰਸਟੀਚਿਊਟ ਨੂੰ best institute of the year from Punjab ਦੇ ਵਿੱਚੋਂ ਈਸ਼ਾ ਦਿਓਲ, ਜੋ ਕਿ ਬਹੁਤ ਵੱਡੇ ਸੈਲੀਬ੍ਰਿਟੀ ਹੈਗੀ, ਈਸ਼ਾ ਦਿਓਲ ਔਰ ਤੁਸ਼ਾਰ ਕਪੂਰ ਕੋ ਵੱਲੋਂ ਸਾਨੂੰ ਅਵਾਰਡ ਮਿਲਿਆ ਹੋਇਆ ਹੈ।
ਅੱਛਾ ਕਮਲ ਜੀ, ਆਖਰੀ ਸਵਾਲ ਹੈ, ਕਦੋਂ ਤੋਂ ਲੈ ਕੇ ਕਦੋਂ ਤੱਕ ਐਡਮਿਸ਼ਨਸ ਚੱਲਣਗੀਆਂ ਤਾਂ ਜੋ ਉਹ ਲੜਕੀਆਂ ਨੇ ਜਾਂ ਹੋਰ ਮਹਿਲਾਵਾਂ ਨੇ ਉਹ ਜਿਹੜੀ ਇਹ ਵੱਡੀ ਛੋਟ ਤੁਹਾਡੇ ਵੱਲੋਂ ਦਿੱਤੀ ਜਾ ਰਹੀ ਆਫਰ ਪੰਜਾਹ ਤੋਂ ਸੱਠ ਫੀਸਦੀ ਛੂਟ ਤੱਕ ਦੀ, ਕਦੋਂ ਤੱਕ ਐਡਮਿਸ਼ਨ ਲੈ ਸਕਦੇ ਨੇ ਜੀ?
ਹਾਂਜੀ ਸਰ, ਇਹਦੇ ਵਾਸਤੇ ਸਾਡਾ ਜਿਹੜਾ ਆਫਰ ਹੈਗਾ ਉਹ ਇਕੱਤੀ ਦਸੰਬਰ ਤੱਕ ਵੈਲਿਡ ਹੈ। ਇਕੱਤੀ ਦਸੰਬਰ ਤੋਂ ਪਹਿਲੇ ਪਹਿਲੇ ਤੁਸੀਂ ਆਪਣੀ ਸੀਟ ਬੁੱਕ ਕਰਵਾ ਸਕਦੇ ਹੋ ਅਗਰ ਇਸ ਆਫਰ ਦਾ ਲਾਭ ਲੈਣਾ। ਪਹਿਲੀ ਜਨਵਰੀ ਤੋਂ ਸਾਡਾ ਨਿਊ ਬੈਚ ਸ਼ੁਰੂ ਹੋ ਰਿਹਾ ਹੈ।
ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, thank you.
ਇਹ ਸੋ ਇਹ ਸਨ ਮਿਸਟਰ ਕਵਲਜੀਤ ਸਿੰਘ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, MANNAT BOUTIQUE AND LEARNING CENTRE ਦੇ ਓਨਰ। ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਬੁਟੀਕ ਹੈ ਜਿਹੜਾ ਹੁਸ਼ਿਆਰਪੁਰ ਬੱਸ ਸਟੈਂਡ ਤੋਂ ਬਿਲਕੁਲ ਕੁਝ ਕੀ ਦੂਰੀ, ਦਸ ਤੋਂ ਪੰਦਰਾਂ ਮੀਟਰ ਦੀ ਦੂਰੀ ਤੇ ਪੰਜਾਬ ਰੋਡਵੇਜ਼ ਦੀ ਵਰਕਸ਼ਾਪ ਦੇ ਬਿਲਕੁਲ ਆਪੋਜ਼ਿਟ ਮੌਜੂਦ ਹੈ। ਤੇ ਲੜਕੀਆਂ ਤੇ ਮਹਿਲਾਵਾਂ ਨੂੰ ਖਾਸ ਕਰ ਅਪੀਲ ਹੈ, ਜੇਕਰ ਅਹ, ਤੁਸੀਂ ਵੀ ਆਤਮ ਨਿਰਭਰ ਬਣਨਾ ਚਾਹੁੰਦੇ ਹੋ, ਤੁਸੀਂ ਵੀ ਆਪਣਾ ਖੁਦ ਦਾ ਬਿਜ਼ਨਸ ਸਟੈਂਡ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਅਹ, ਜ਼ਰੂਰ ਇਸ ਇੰਸਟੀਚਿਊਟ ਦੇ ਵਿੱਚ ਪਹੁੰਚ ਕੇ, ਇਸ ਬੁਟੀਕ ਦੇ ਵਿੱਚ ਪਹੁੰਚ ਕੇ ਆਪਣੇ ਇਹ ਜ਼ਿੰਦਗੀ ਨੂੰ ਆਪਣੀ ਨੂੰ ਬਣਾ ਸਕਦੇ ਹੋ। ਆਪਣੇ ਕੋਈ ਹੱਥੀਂ ਕੰਮ ਸਿੱਖ ਕੇ ਤੁਸੀਂ ਆਪਣੇ ਆਪ ਨੂੰ ਅ, ਵਧੀਆ ਤਰੀਕੇ ਦੇ ਨਾਲ ਸਵਾਰ ਸਕਦੇ ਹੋ।